ਤੁਹਾਨੂੰ ਕਿਹਾ ਕਿ ਅਸੀਂ ਜ਼ਿਆਦਾ ਕਰੀ ਤਾਂ ਤਾਂ ਕਰੀ ਹੋਈ ਵੀ ਤੁਹਾਡੀ ਗੱਲ ਮੋੜੀ ਹੋਈ। ਇੱਕ ਮਿੰਟ ਸਰ, ਬੇਨਤੀ ਹੈ ਉੱਥੇ ਤੁਸੀਂ।
ਅਰੇ ਇੱਕ ਬਾਤ ਸੁਣ ਲੈ ਮੇਰੀ।
ਹਾਂਜੀ, ਦੱਸੋ ਜੀ।
ਟਾਈਮ ਨਹੀਂ ਹੈ, ਮੈਂ ਬਾਰ ਬਾਰ ਤੋਂ ਹਰ ਗੱਲ ਨੂੰ ਰਿਪੀਟ ਕਰਾਂਗਾ ਕਿਉਂਕਿ ਮੇਰੇ ਕੋਲ ਹੋਰ ਵੀ ਬਹੁਤ ਕੰਮ ਹੈ। ਮੈਂ ਸਿੰਪਲੀ ਇੱਕ ਗੱਲ ਕਹਿਣਾ ਕਿ ਮੇਰੇ ਥਾਣੇਦਾਰ ਨੇ ਆ ਕੇ ਕਿਹਾ ਕਿ ਤੁਸੀਂ ਆਪਣਾ ਸਪੀਕਰ ਯੂਜ਼ ਕਰੋ, ਮਾੜੀ ਜਿਹੀ ਆਵਾਜ਼ ਘੱਟ ਕਰੋ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ ਤੇ ਇੱਥੇ ਪ੍ਰਦਰਸ਼ਨ ਕਰ ਰਹੇ ਹੋ, ਇੱਕ ਡੀਐਸਪੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜੋ ਲੱਤ ਮਾਰ ਰਹੇ ਹੋ, ਕਾਰਨ ਕੀ ਹੈ?
ਮੇਰਾ ਨਾਮ ਮੋਹਨ ਸਿੰਘ ਹੈ ਜੀ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਦਾ ਮੈਂ ਅ, ਸੰਗਠਨ ਦਾ ਚੇਅਰਮੈਨ ਹੈ ਪੰਜਾਬ। ਜਿਹੜੀ ਜੀ ਡੀਐਸਪੀ ਸਾਹਿਬ ਨੇ ਲੱਤ ਮਾਰੀ ਹੈ, ਉਹ ਕਹਿੰਦੇ ਵੀ ਤੁਹਾਨੂੰ ਹੱਕ ਹੀ ਨਹੀਂ ਹੈ ਇੱਥੇ ਆਉਣ ਦਾ।
ਹੂੰ। ਹੂੰ।
ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰੀ ਵੀ ਅਸੀਂ ਜੀ ਪੰਜਾਬ ਦੇ ਨਾਗਰਿਕ ਹੈ, ਅਸੀਂ ਆਪਣੀ ਹੱਕੀ ਮੰਗਾਂ ਖਾਤਰ ਇੱਥੇ ਆਏ ਹਾਂ। ਸਾਨੂੰ ਕਿਹੜਾ ਸ਼ੌਂਕ ਹੈ ਕਿ ਅਸੀਂ ਇੰਨੀ ਕੜਾਕੇ ਦੀ ਠੰਡ ਵਿੱਚ ਇੱਥੇ ਬੈਠੇ ਹਾਂ?
ਹੂੰ। ਹੂੰ।
ਅਸੀਂ ਮਜਬੂਰੀ ਕਾਰਨ ਬੈਠੇ ਹਾਂ ਸਰ।
ਹੂੰ।
ਤਾਂ ਜਦੋਂ ਸਾਡੇ ਵਰਕਰਾਂ ਨੇ ਇਸ ਪ੍ਰਤੀ, ਪ੍ਰਸ਼ਾਸਨ ਪ੍ਰਤੀ ਮੁਰਦਾਬਾਦ ਕੀਤੀ, ਤਾਂ ਉਹਨਾਂ ਨੇ ਸਾਡੇ ਸਪੀਕਰ ਤੇ ਆਣ ਕੇ ਲੱਤ ਮਾਰੀ, ਲੱਤ ਮਾਰੀ ਤੇ ਨਾਲੇ ਗਾਲਾਂ ਕੱਢੀਆਂ।
ਹੂੰ। ਹੂੰ। ਹੂੰ।
ਦੋ ਕੁ ਗਾਲਾਂ ਕੱਢੀਆਂ ਉਹਨਾਂ ਨੇ, ਕਹਿੰਦਾ ਭੈਣ ਦੀ ਲੰਨ ਇਹਨਾਂ ਦੀ ਵੀ ਇੱਥੇ ਸਪੀਕਰ ਲਾਈ ਜਾਂਦੇ ਨੇ।
ਹੂੰ।
ਇਸ ਕਰਕੇ ਅਸੀਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾ ਰਹੇ ਸੀ, ਅਸੀਂ ਤਾਂ ਪੁਲਿਸ ਦੇ ਨਾਅਰੇ ਹੀ ਨਹੀਂ ਲਾ ਰਹੇ ਸੀ, ਕਿਉਂਕਿ ਸਾਡਾ ਹੱਕ ਹੈ, ਅਸੀਂ ਆਪਣੇ ਹੱਕਾਂ ਦੇ ਖਾਤਰ ਇੱਥੇ ਆਏ ਹੋਏ ਹਾਂ।
ਹੂੰ। ਹੂੰ।
ਮੈਂ ਤੁਹਾਨੂੰ ਚੇਤੇ ਕਰਾ ਦੇਣਾ ਚਾਹੁੰਦਾ, ਸਾਡੇ ਪਾਤੜਾਂ ਸਮਾਣੇ ਡਿਪੂ ਦੀ ਦੋ ਹਜ਼ਾਰ ਪੰਦਰਾਂ ਦੀ ਪੇਮੈਂਟ ਦਸ ਨੌਹਾਂ ਦੀ ਕਰੀ ਹੋਈ ਕਿਰਤ ਦੀ, ਦੋ ਹਜ਼ਾਰ ਪੰਦਰਾਂ ਦੀ, ਅੱਜ ਚੌਵੀ ਹੋ ਗਿਆ, ਅੱਠ ਸਾਲ ਦੀ ਪੇਮੈਂਟ ਇੱਥੇ ਫੂਡ ਸਪਲਾਈ ਮਹਿਕਮੇ ਕੋਲ ਅਨਾਜ ਭਵਨ ਚੰਡੀਗੜ੍ਹ ਉਨਤਾਲੀ ਸੈਕਟਰ ਦੇ ਵਿੱਚ ਅਫਸਰਸ਼ਾਹੀ ਬੈਠੀ ਹੈ, ਇਹਨਾਂ ਦੇ ਕੋਲ ਪਈ ਹੈ।
ਹੂੰ।
ਅਸੀਂ ਇੱਥੇ ਹੀ ਆਪਣੇ ਹੱਕ ਮੰਗਣ ਆਵਾਂਗੇ ਜੀ।
ਕਿਉਂ ਡੀਐਸਪੀ ਸਾਹਿਬ ਦਾ ਇਹੋ ਜਿਹਾ ਗੁੱਸਾ ਕਿਉਂ? ਚੰਡੀਗੜ੍ਹ ਦੇ ਡੀਐਸਪੀ ਦਾ ਕੀ ਅਜਿਹਾ ਕਹਿਤਾ ਤੁਸੀਂ ਉਹਨਾਂ ਨੂੰ?
ਨਹੀਂ, ਅਸੀਂ ਤਾਂ ਕੁਝ ਵੀ ਨਹੀਂ ਕਿਹਾ ਜੀ। ਇਹਨੇ ਸਾਨੂੰ ਹੁਣੇ ਦੀ ਗੱਲ ਹੈ ਜੀ, ਘੰਟਾ ਪਹਿਲਾਂ ਦੀ, ਸਾਨੂੰ ਕਿਹਾ ਤੁਸੀਂ ਡਿਸਪਲਿਨ 'ਚ ਰਹੋ।
ਹੂੰ।
ਅ, ਅਸੀਂ ਸੜਕ ਤੇ ਆ ਰਹੇ ਸੀ, ਸਾਡੇ ਸਾਰੇ ਵਰਕਰਾਂ ਨੇ, ਟ੍ਰੈਫਿਕ ਜਾਮ ਹੋ ਗਈ ਸੀ ਪਿੱਛੇ, ਤਾਂ ਉਹਨਾਂ ਨੇ ਆਣ ਕੇ ਕਿਹਾ ਵੀ ਐ ਨਾ ਕਰੋ ਤੁਸੀਂ, ਤੁਸੀਂ ਇੱਕ ਸਾਈਡ ਖੋਲ੍ਹ ਦਿਓ।
ਹੂੰ। ਹੂੰ।
ਤਾਂ ਉਹਨਾਂ ਨੂੰ ਇਹ ਗੱਲ ਕਹਿਣ ਨਹੀਂ ਦਈ, ਨਾਲ ਦੀ ਨਾਲ ਅਸੀਂ ਸਾਈਡ ਖੋਲ੍ਹ ਕੇ ਉਹ ਇੱਕ ਜਿਹੜੀ ਟ੍ਰੈਫਿਕ ਜਾਮ ਹੋਈ ਸੀ ਉਹ ਟ੍ਰੈਫਿਕ ਵੀ ਚਲਾ ਦਿੱਤੀ। ਇਸ ਕਰਕੇ ਪਤਾ ਨਹੀਂ ਤਾਂ ਇਹ ਸਮਝ ਗਏ ਵੀ ਅਸੀਂ ਜੋ ਕਹਿੰਦੇ ਆ ਉਹ ਨਾਲ ਦੀ ਨਾਲ ਇਹ ਅ, ਮੰਨ ਲੈਂਦੇ ਆ। ਅਸੀਂ ਅ, ਜਿਹੜਾ ਮਜ਼ਦੂਰ ਹੈ, ਮਜ਼ਦੂਰ ਕਹਿੰਦਾ ਵੀ ਅਸੀਂ ਤਾਂ ਹਰਾਸਮੈਂਟ ਹੋ ਰਹੇ ਹਾਂ, ਵੀ ਕੋਈ ਸਾਡੇ ਕਾਰਨ ਆਮ ਜਨਤਾ ਪਰੇਸ਼ਾਨ ਨਾ ਹੋਵੇ।
ਠੀਕ ਹੈ ਜੀ।
ਇਸ ਕਰਕੇ ਅਸੀਂ ਡਿਸਪਲਿਨ 'ਚ ਰਹਿ ਕੇ ਆਪਣਾ ਜੋ ਸੰਘਰਸ਼ ਸੀ ਉਹ ਜਾਰੀ ਰੱਖ ਰੱਖ- ਅ, ਰੱਖਿਆ ਹੋਇਆ ਹੈ। ਪਰ ਪੁਲਿਸ ਪ੍ਰਸ਼ਾਸਨ ਦਾ ਡੀਐਸਪੀ ਇਹ ਵੱਡਾ ਹੰਕਾਰੀ ਜੇ ਕਹਿ ਸਕਦੇ ਆਪਾਂ, ਉਹ ਤਾਂ ਅੰਗਰੇਜ਼ਾਂ ਤੋਂ ਵੀ ਮਾੜਾ ਅ, ਜਿਹੜਾ ਇਹ ਡੀਐਸਪੀ ਹੰਕਾਰ ਹੈ, ਇੰਨਾ ਹੰਕਾਰ ਹੈ ਇਹਦੇ ਵਿੱਚ ਕਿ ਇਹ ਸਾਨੂੰ ਇੱਥੇ ਤਾਈਂ ਧੀਆਂ ਭੈਣਾਂ ਦੀ ਗਾਲਾਂ ਵੀ ਕੱਢ ਗਏ।
Subscribe to One India channel and never miss an update.